ਨਹੀਂ, ਠੱਠਾ ਟੱਬਾ ਨਹੀਂ, ਠੱਠਾ ਟੱਬਾ ਤਾਂ ਆਪਣੇ ਇੱਧਰ ਆ। ਆਹੋ, ਇੱਧਰ ਠੱਠਾ ਹੋਰ ਆ।
ਇੱਥੇ ਆ ਜਾ।
ਕੀ ਫੋਟੋ ਖਿੱਚਣੀ ਬਾਬਾ ਜੀ?
ਆਹੋ। ਇਹ ਉਹ ਨਹਿਰ ਹੈ ਜੋ ਰਾਜਸਥਾਨ ਨੂੰ ਜਾਂਦੀ ਹੈ ਜੀ। ਇਹ ਉਹ ਨਹਿਰ ਹੈ ਜੋ ਰਾਜਸਥਾਨ ਜਾਂਦੀ ਹੈ ਆਪਣੇ ਪੰਜਾਬ ਵਿੱਚੋਂ, ਹਰੀਕੇ ਪੱਤਣ ਤੋਂ। ਇਹ ਉਹ ਨਹਿਰ ਹੈ ਜੋ ਕਿ ਰਾਜਸਥਾਨ ਜਾ ਰਹੀ ਆ। ਆਪ ਦਰਸ਼ਨ ਕਰੋ ਔਰ ਸ਼ੇਅਰ ਵੀ ਜ਼ਰੂਰ ਕਰਿਓ। ਬੱਚਿਆਂ ਦੇ ਦੇਖਣ ਵਾਸਤੇ ਵੀ ਬਣੀ ਹੈ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।